ਟੈਂਕਾਂ ਚੋਂ ਪੈਸੇ ਖਾਦੇ, ਰਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸ ਕਰਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਪੰਥਕ ਆ, ਅੱਜ ਪੰਥਕ ਆ ਤੁਸੀਂ। ਇਹ ਲਿਮਟਿਡ ਕੰਪਨੀ ਵਾਲੇ ਤੁਸੀਂ, ਅਕਾਲੀ ਦਾ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਆ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥ ਕੋ ਛੱਡ ਯਾਰ, ਛੱਡ ਦੇ। ਹੈਂ? ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਇੱਥੇ। ਬਹੁਤ ਨਾ ਬੋਲ, ਤੈਨੂੰ ਦੱਸੀ ਜਾਂਦਾ ਮੈਂ।
ਆਇਆ ਤੂੰ ਕਾਂਗਰਸ ਚੁਰਾਸੀ ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ।
ਭਾਜੀ, ਨਾਮ ਕੀ ਹੈ ਜੀ ਤੁਹਾਡਾ?
ਗੱਲ ਹੈ ਜੀ, ਪੰਥ ਦੀ ਗੱਲ ਕਰਦੇ ਆ, ਕਹਿੰਦੇ ਸਾਡੀ ਪਾਰਟੀ ਪੰਥਕ ਆ,
ਭਾਜੀ, ਨਾਮ ਕੀ ਹੈਗਾ?
ਭਾਜੀ, ਮਸਲਾ ਕੀ ਹੋਇਆ ਹੈ?
ਅਸੀਂ ਕੌਮ ਦੇ ਰਾਖੇ ਆ।
ਗੱਲ ਕੀ ਹੋਈ ਹੈ ਭਾਜੀ?
ਇਹ ਲੱਗਿਆ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਭਾਜੀ, ਗੱਲ ਕੀ ਹੋਈ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ। ਹਾਂਜੀ, ਇਹ ਪੰਥ ਇਹਨਾਂ ਦਾ
ਭਾਜੀ, ਮਸਲਾ ਹੋਇਆ ਕੀ ਸੀਗਾ?
ਹੋਇਆ ਕੀ?
ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ? ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ ਦੋ ਦਿਨ ਦੇ ਵਿੱਚ ਲੈ ਕੇ ਬੰਦੇ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ ਹੈ। ਇਹ ਉਹਨੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ ਆ ਕੇ? ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿਹਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ, ਕਦੇ ਕਿਸੇ ਦੇ ਚਰਨਾਂ 'ਚ ਵਾਈ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਕੀ ਹੋਈ? ਗੱਲ ਕੀ ਹੋਈ ਸੀ ਭਾਈ? ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਹੈ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ ਖਾ ਕੇ ਲੋਕਾਂ ਦਾ ਲੁੱਟ ਕੇ ਖੂਨ। ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਚਿੱਟਾ? ਰੋਜ਼ਾਨਾ ਅੱਠ ਦਸ ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ ਹੈ। ਇਹਨਾਂ ਪੰਥ ਰੋਲ ਕੇ ਰੱਖਦਾ ਇਹਨਾਂ ਲੋਕਾਂ ਨੇ। ਦੇਗਾਂ ਚੋਂ ਪੈਸੇ ਖਾਦੇ, ਰਮਾਲਿਆਂ ਚੋਂ ਪੈਸੇ ਖਾਦੇ ਤੁਸੀਂ ਲੋਕਾਂ ਨੇ ਇੱਥੇ ਹੈ। ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਉਹ ਦੱਸ ਕਰਾ ਬੇਅਦਬੀ ਆ ਤੁਸੀਂ। ਗੁਰੂ ਗ੍ਰੰਥ ਸਾਹਿਬ ਰੋਲਿਆ ਤੁਸੀਂ ਗਲੀਆਂ ਦੇ ਵਿੱਚ। ਅੱਜ ਤੁਸੀਂ ਪੰਥਕ ਆ, ਕੰਪਨੀ ਵਾਲੇ ਤੁਸੀਂ, ਅਕਾਲੀ ਦਾ ਤੁਹਾਡੀ ਲਿਮਟਿਡ ਕੰਪਨੀ, ਤੁਸੀਂ ਲੀਡਰ ਆ ਤੁਸੀਂ ਕੌਮ ਦੇ, ਰੱਖ ਕੇ ਦਾੜੀਆਂ ਤੁਸੀਂ ਸਾਬਤ ਕਿਆ ਕਰਨਾ ਚਾਹੁੰਦੇ ਹੋ ਤੁਸੀਂ? ਉਹ ਵੱਡੇ ਪੰਥ ਕੋ ਛੱਡ ਯਾਰ, ਛੱਡ ਦੇ। ਹਾਂ, ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ ਕਿਹੜੇ ਪਾਸੇ ਨੂੰ ਪੰਥਕ ਹੋ? ਖਾ ਖਾ ਕੇ ਗੋਲਕ ਦੇ ਪੈਸੇ ਅੱਜ ਤੁਸੀਂ ਇੱਥੇ ਤੁਰੇ ਫਿਰਦੇ ਇੱਥੇ।
ਬਹੁਤਾ ਨਾ ਬੋਲ, ਤੈਨੂੰ ਦੱਸੀ ਜਾਂਦਾ ਮੈਂ। ਆਇਆ ਤੂੰ ਕਾਂਗਰਸ ਚੌਰਾਸੀ ਦੰਗੇ ਕਰਾਉਣ ਵਾਲੇ, ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਲੇ ਤੁਸੀਂ।
ਭਾਜੀ, ਨਾਮ ਕੀ ਹੈ ਜੀ ਤੁਹਾਡਾ?
ਦੀ ਗੱਲ ਕਰਦੇ ਆ, ਕਹਿੰਦੇ ਸਾਡੀ ਪਾਰਟੀ ਪੰਥਕ ਆ,
ਭਾਜੀ, ਨਾਮ ਕੀ ਹੈਗਾ?
ਭਾਜੀ, ਮਸਲਾ ਕੀ ਹੋਇਆ ਹੈ?
ਅਸੀਂ ਕੌਮ ਦੇ ਰਾਖੇ ਆ।
ਗੱਲ ਕੀ ਹੋਈ ਹੈ ਭਾਜੀ?
ਇਹ ਲੱਗਿਆ ਗੱਲਾਂ ਕਰਨ, ਇਹ ਰਾਖੇ ਨੇ ਕੌਮ ਦੇ।
ਭਾਜੀ, ਗੱਲ ਕੀ ਹੋਈ ਹੈ?
ਮੇਰਾ ਖੁਸ਼ਿੰਦਰ ਸਿੰਘ ਨਾਮ ਹੈ ਜੀ। ਹਾਂਜੀ, ਇਹ ਪੰਥ ਇਹਨਾਂ ਦਾ
ਭਾਜੀ, ਮਸਲਾ ਹੋਇਆ ਕੀ ਸੀਗਾ?
ਹੋਇਆ ਕੀ?
ਹੋਇਆ ਕੀ ਸੀ ਸਰ? ਹੋਇਆ ਕਹਿੰਦੇ ਅਸੀਂ ਪੰਥਕ ਪਾਰਟੀ ਆ ਜੀ। ਇਹ ਬੀਬੀ ਕਹਿੰਦੀ ਪੰਥਕ ਪਾਰਟੀ ਆ। ਇਹ ਦੱਸੋ ਵੀ ਪੰਥਕ ਪਾਰਟੀ ਆ? ਗੁਰੂ ਗ੍ਰੰਥ ਸਾਹਿਬ ਰੋਲਿਆ ਇਹਨਾਂ ਲੋਕਾਂ ਨੇ। ਹਾਂਜੀ, ਆ ਦੋ ਦਿਨ ਦੇ ਵਿੱਚ ਲੈ ਕੇ ਬੰਦੇ ਕੈਂਡੀਡੇਟ ਤਾਂ ਹੈ ਨਹੀਂ ਇਹਨਾਂ ਕੋਲ ਹੈ। ਇਹ ਉਰੇ ਸਾਬਤ ਕੀ ਕਰਨਾ ਚਾਹੁੰਦੇ ਆ ਇੱਥੇ ਆ ਕੇ? ਪੰਥ ਦੀ ਗੱਲ ਕਰਦੀ ਹੈ ਬੀਬੀ ਉਹ। ਇਹ ਹੁਣ ਕਿ- ਕਿਹਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕੀ ਕਰਦੇ ਆ ਇਹ? ਹਾਂਜੀ, ਗਲੀਆਂ 'ਚ ਰੋਲੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਗੋਲੀਆਂ ਗਲੀਆਂ ਦੇ ਵਿੱਚ ਲੋਕਾਂ ਨੇ, ਕਦੇ ਕਿਸੇ ਦੇ ਚਰਨਾਂ 'ਚ ਵਾਈ ਨੇ, ਕਦੇ ਕਿਸੇ ਖੜੀ ਲੱਗੀ ਗੱਲ ਕਰਨ।
ਗੱਲ ਕੀ ਹੋਈ? ਗੱਲ ਕੀ ਹੋਈ ਸੀ ਭਾਈ? ਗੱਲ ਕੀ ਹੋਈ?
ਬਾਕੀ ਤਾਂ ਸਾਰੇ ਕਹਿੰਦੀ ਚੋਰ ਲੀਡਰ ਹੈ, ਸਾਡਾ ਲੀਡਰ ਪੰਥਕ ਆ, ਅਸੀਂ ਪੰਥਕ ਪਾਰਟੀ ਆ। ਮੈਂ ਪੁੱਛਿਆ ਬੀਬੀ ਵੀ ਤੂੰ ਪੰਥਕ ਆ? ਗੋਲਕ ਤੁਸੀਂ ਖਾ ਗਏ, ਦੇਗਾਂ ਦੇ ਵਿੱਚੋਂ ਪੈਸੇ, ਰਮਾਲਿਆਂ ਦੇ ਵਿੱਚੋਂ ਪੈਸੇ, ਬਦਲੀਆਂ ਦੇ ਪੈਸੇ, ਕੀ ਨਹੀਂ ਕਰਦੇ ਖਾ ਕੇ ਲੋਕਾਂ ਦਾ ਲੁੱਟ ਕੇ ਖੂਨ। ਚਿੱਟੇ ਦੇ ਵਪਾਰੀ ਇਹ। ਕਿਹਨੇ ਲਿਆਂਦਾ ਚਿੱਟਾ ਪੰਜਾਬ ਦੇ ਵਿੱਚ? ਕੌਣ ਲੈ ਕੇ ਆਇਆ ਚਿੱਟਾ? ਰੋਜ਼ਾਨਾ ਅੱਠ ਦਸ ਮੁੰਡੇ ਮਰਦੇ ਜੀ ਪੰਜਾਬ ਦੇ ਵਿੱਚ ਹੈ। ਇਹਨਾਂ ਪੰਥ ਰੋਲ ਕੇ ਰੱਖਦਾ ਇਹਨਾਂ ਲੋਕਾਂ ਨੇ।